ਪਟਿਆਲਾ ਲੋਕ ਸਭਾ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਬਲਵੀਰ ਦੇ ਲਈ ਕੈਬਨਿਟ ਮਿਨਿਸਟਰ ਚੇਤਨ ਸਿੰਘ ਜੋੜਾ ਮਾਜਰਾ ਦੇ ਵੱਲੋਂ ਲਗਾਤਾਰ ਸਮਾਣਾ ਸ਼ਹਿਰ ਤੇ ਪਿੰਡਾਂ ਦੇ ਵਿੱਚ ਨੁੱਕੜ ਮੀਟਿੰਗਾਂ ਕੀਤੀ ਜਾ ਰਹੀਆਂ, ਪਰ ਕੱਲ ਰਾਤ ਨੂੰ ਕੈਬਨਿਟ ਮਿਨਿਸਟਰ ਚੇਤਨ ਸਿੰਘ ਜੋੜਾ ਮਾਜਰਾ ਦੇ ਵੱਲੋਂ ਵਾਰਡ ਨੰਬਰ ਸੱਤ ਦੇ ਵਿੱਚ ਮੀਟਿੰਗ ਕੀਤੀ ਗਈ। ਕੈਬਨਿਟ ਮਿਨਿਸਟਰ ਚੇਤਨ ਸਿੰਘ ਜੋੜਾ ਮਾਜਰਾ ਵੱਲੋਂ ਕਿਹਾ ਗਿਆ ਕਿ ਪੰਜਾਬ ਸਰਕਾਰ ਲਗਾਤਾਰ ਕੰਮ ਕਰ ਰਹੀ ਹੈ, ਲੇਕਿਨ ਵਿਰੋਧੀ ਜਿਹੜੇ ਨੇਤਾ ਪ੍ਰਨੀਤ ਕੌਰ ਦੇ ਵੱਲੋਂ ਸਰਕਾਰ ਦੇ ਉੱਪਰ ਨਿਸ਼ਾਨਾ ਸਾਧਦੇ ਕਿਹਾ ਕਿ ਹਸਪਤਾਲ ਦੇ ਵਿੱਚ ਨਾ ਤਾਂ ਕੋਈ ਡਾਕਟਰ ਹੈ ਅਤੇ ਨਾ ਹੀ ਕੋਈਆਂ ਦਵਾਈਆਂ ਦਾ ਪ੍ਰਬੰਧ ਹੈ। ਪਰ ਦੂਜੇ ਪਾਸੇ ਕੈਬਨਿਟ ਮਿਨਿਸਟਰ ਚੇਤਨ ਸਿੰਘ ਜੋੜਾ ਮਾਜਰਾ ਨੇ ਕਿਹਾ ਕਿ ਤੁਹਾਡੇ ਹਸਬੈਂਡ ਪੰਜਾਬ ਦੇ ਮੁੱਖ ਮੰਤਰੀ ਰਹੇ ਨੇ, ਕਿੰਨੇ ਕੁ ਪਟਿਆਲੇ ਜ਼ਿਲ੍ਹੇ ਦੇ ਵਿੱਚ ਤੁਸੀਂ ਹਸਪੀਟਲ ਖੋਲ੍ਹੇ ਨੇ ਤੇ ਕਿੰਨੇ ਕੁ ਤੁਸੀਂ ਦਵਾਈਆਂ ਦੇ ਪ੍ਰਬੰਧ ਕੀਤੇ ਨੇ, ਉਸ ਦਾ ਵੀ ਸਾਨੂੰ ਜਵਾਬ ਦਿਓ। ਦੂਜੇ ਪਾਸੇ ਕੈਬਨਿਟ ਮਿਨਿਸਟਰ ਚੇਤਨ ਸਿੰਘ ਜੋੜਾ ਮਾਜਰਾ ਨੇ ਕਿਹਾ ਕਿ ਸ਼ਬਦਾਵਲੀ ਓਨੀ ਕੁ ਬੋਲਣੀ ਚਾਹੀਦੀ ਹੈ ਜਿੰਨਾ ਕੁ ਆਪਾਂ ਲੋਕਾਂ ਦੀ ਮਦਦ ਕਰ ਸਕੀਏ, ਪਰ ਇਹ ਨਾ ਹੋਵੇ ਕਿ ਲੋਕਾਂ ਨੂੰ ਲਾਰੇ ਲਾ ਕੇ ਲੋਕੀ ਲਾਰੇ ਜੋਗੇ ਹੀ ਰਹਿ ਜਾਣ, ਪਰ ਹੁਣ ਤੁਹਾਡੇ ਜਿਹੜੇ ਲਾਰਿਆਂ ਦੇ ਵਿੱਚ ਲੋਕ ਨਹੀਂ ਆਉਣ ਵਾਲੇ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news.
ਭੈਣਾਂ, ਮਾਵਾਂ ਜਿਹੜਾ ਅਠਾਰਾਂ ਸਾਲ ਤੋਂ ਉੱਤੇ ਨੇ, ਉਹਨਾਂ ਨੂੰ ਇੱਕ ਹਜ਼ਾਰ ਰੁਪਇਆ ਮਹੀਨਾ ਦੇਵਾਂਗੇ। ਔਰ ਅਸੀਂ ਪਹਿਲੇ ਪਹਿਲੇ ਸਾਲ ਦੇ ਵਿੱਚ ਹੀ ਛੇ ਸੌ ਯੂਨਿਟ ਬਿਜਲੀ ਦੀ ਜਿਹੜੀ ਉਹ ਫ੍ਰੀ ਅਸੀਂ ਹਰ ਇੱਕ ਪਰਿਵਾਰ ਨੂੰ ਦਿੱਤੀ ਆ ਬਿਨਾਂ ਪੱਖਪਾਤ ਤੋਂ। ਹਾਂ, ਕਿਸੇ ਕਾਰਨ ਕਰਕੇ ਜੇ ਕਿਸੇ ਦਾ ਕੋਈ ਪਿਛਲਾ ਬਕਾਇਆ ਖੜਾ, ਉਹ ਅਲੱਗ ਚੀਜ਼ ਹੈ। ਨਹੀਂ, ਜਦੋਂ ਸਰਕਾਰ ਨੇ ਇਹ ਬਿੱਲ ਮਾਫ ਕਰਨ ਦੀ ਜਿਹੜੀ ਪਾਲਿਸੀ ਲੈ ਕੇ ਆਏ ਤਾਂ ਜਿਹਦੇ ਪਿਛਲੇ ਬਕਾਏ ਖੜੇ ਤੇ ਉਹ ਵੀ ਮਾਫ ਕੀਤੇ ਗਏ। ਸੋ ਅਸੀਂ ਨੇ ਪਹਿਲਾ ਵਾਅਦਾ ਉਹ ਪੂਰਾ ਕੀਤਾ। ਦੂਜਾ ਨੰਬਰ, ਅਸੀਂ ਕਹਿੰਦੇ ਸਕੂਲਾਂ ਤੇ ਅਸੀਂ ਚੰਗੇ ਸਕੂਲ, ਬੇਟਾ ਦੋ ਮਿੰਟ ਸਾਈਡ ਤੇ ਹੋ ਜਾਓ ਬੱਚੇ, ਬਾਅਦ ਚ ਬਾਅਦ ਚ ਚੰਗੇ ਸਕੂਲ ਬਣਾਵਾਂਗੇ। ਸਾਡੇ ਸਮਾਣੇ ਵਿਖੇ ਗਵਰਨਮੈਂਟ ਸਕੂਲ ਹੈਗਾ ਜਿਹੜਾ ਬਣਿਆ ਹੋਇਆ, ਦੋ ਕਰੋੜ ਰੁਪਈਆ ਉਹ ਸਕੂਲ ਵਾਸਤੇ ਆਇਆ, ਦੋ ਕਰੋੜ ਰੁਪਈਆ। ਕਿਉਂਕਿ ਕਿਸੇ ਵੀ ਸਰਕਾਰ ਨੇ ਨਾ ਕਿਤੇ ਸਕੂਲਾਂ ਦੀ ਗੱਲ ਕੀਤੀ, ਨਾ ਕਦੇ ਚੰਗੇ ਹਸਪਤਾਲਾਂ ਦੀ ਗੱਲ ਕੀਤੀ ਔਰ ਨਾ ਕੋਈ ਸਾਡੀ ਭਲਾਈ ਦੀ ਜਿਹੜੀ ਕੋਈ ਸਕੀਮ ਆ ਉਹਦੇ ਵਾਸਤੇ ਗੱਲ ਕੀਤੀ। ਹੁਣ ਅੱਜ ਜਿਹੜਾ ਇਲੈਕਸ਼ਨ ਹੋਣ ਜਾ ਰਿਹਾ, ਜਿਹੜੀ ਲੋਕ ਸਭਾ ਦੀ ਇਲੈਕਸ਼ਨ ਹੋਣ ਜਾ ਰਹੀ ਆ, ਇਹ ਬਿਲਕੁਲ ਅਲੱਗ ਹੈ। ਇਹਦੇ ਵਾਸਤੇ ਸਾਨੂੰ ਜਿਹੜਾ ਸੋਚਣ ਦੀ ਲੋੜ ਹੈ, ਧਿਆਨ ਕਰਨ ਦੀ ਲੋੜ ਹੈ। ਇਹ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਹੈ ਜਿਹੜੀ, ਜਿਹਦਾ ਮੋਦੀ ਪ੍ਰਧਾਨ ਮੰਤਰੀ ਆ, ਜਿਹਨੇ ਦੋ ਹਜ਼ਾਰ ਚੌਦਾਂ ਦੇ ਵਿੱਚ ਜਦੋਂ ਪ੍ਰਧਾਨ ਮੰਤਰੀ ਬਣਿਆ, ਜਦੋਂ ਦੇਸ਼ ਦੇ ਸਿਰ ਅਠਾਰਾਂ ਲੱਖ ਕਰੋੜ ਕਰਜ਼ਾ ਸੀ, ਆ ਦਸ ਸਾਲਾਂ ਦੇ ਵਿੱਚ ਚੁਰੰਜਾ ਲੱਖ ਕਰੋੜ ਤੋਂ ਵੀ ਵਧਾ ਕੇ ਕਰਜ਼ਾ ਉਹਨੇ ਸਾਡੇ ਸਿਰ ਪਾਇਆ।
ਔਰ ਜੇ ਅਸੀਂ ਗੱਲ ਕਰੀਏ, ਦੋ ਹਜ਼ਾਰ ਚੌਦਾਂ ਦੇ ਵਿੱਚ ਡੀਜ਼ਲ ਦਾ ਰੇਟ ਪੰਜਾਹ ਰੁਪਏ ਦੇ ਆਸ-ਪਾਸ ਸੀਗਾ, ਹਾਲਾਂਕਿ ਉਦੋਂ ਕੱਚੇ ਤੇਲ ਦਾ ਰੇਟ ਇੱਕ ਸੌ ਚੌਦਾਂ ਡਾਲਰ ਸੀ ਔਰ ਪੈਟਰੋਲ ਦਾ ਰੇਟ ਵੀ ਬਵੰਜਾ ਪਚਵੰਜਾ ਰੁਪਏ ਸੀ ਔਰ ਸਿਲੰਡਰ ਸਾਢੇ ਤਿੰਨ ਚਾਰ ਸੌ ਦਾ ਸੀ। ਔਰ ਜੇ ਅੱਜ ਗੱਲ ਕਰੀਏ, ਸਿਲੰਡਰ ਗਿਆਰਾਂ ਬਾਰਾਂ ਸੌ ਰੁਪਏ ਦਾ। ਜੇ ਅੱਜ ਡੀਜ਼ਲ ਪੈਟਰੋਲ ਦੀ ਗੱਲ ਕਰੀਏ, ਸੌ ਰੁਪਏ ਆ। ਅੱਜ ਜੇ ਕਿਸੇ ਨੇ ਦਿਹਾੜੀ ਤੇ ਜਾਣਾ, ਉਹ ਵੀ ਮੋਟਰਸਾਈਕਲ ਲੈ ਕੇ ਜਾਂਦਾ, ਤਾਂ ਸਾਡੇ ਪੱਲੇ ਬਚੂਗਾ ਕੀ? ਲੱਖਾਂ ਕਰੋੜਾਂ ਰੁਪਈਆ ਤੇਲ ਦੀਆਂ ਕੰਪਨੀਆਂ ਨੇ ਬਚਾ ਕੇ ਉਹ ਕੁਛ ਜਿਹੜੇ ਮੋਦੀ ਦੇ ਦੋਸਤ ਨੇ, ਜਿਹੜੇ ਮੋਦੀ ਦੇ ਮਿੱਤਰ ਨੇ, ਉਹਨਾਂ ਦੀਆਂ ਝੋਲੀਆਂ ਭਰ ਲਈਆਂ। ਉਹ ਕਿੰਨੇ ਮੋਦੀ ਦੇ ਆੜੀ ਨੇ ਜਿਹੜੇ ਕਰੋੜਾਂ ਰੁਪਈਆ ਲੈ ਕੇ ਵਿਦੇਸ਼ਾਂ ਨੂੰ ਭੱਜ ਗਏ। ਸਾਡੇ ਅੱਜ ਜੇ ਕਿਸੇ ਨੇ ਕੋਈ ਲੱਖ ਰੁਪਈਆ, ਦੋ ਲੱਖ ਰੁਪਈਆ ਜਿਹਨੇ ਕਰਜ਼ਾ ਲਿਆ, ਬੈਂਕ ਵਾਲੇ ਕੁਰਕੀ ਕਰਨ ਆ ਜਾਂਦੇ ਨੇ। ਔਰ ਜਿਹੜੇ ਹਜ਼ਾਰਾਂ ਕਰੋੜ ਰੁਪਈਆ ਲੈ ਕੇ ਭੱਜ ਗਏ, ਉਹਨਾਂ ਵੱਲੇ ਕਦੇ ਮੋਦੀ ਨੇ ਕਦੇ ਅੱਖ ਭਰ ਕੇ ਨਹੀਂ ਦੇਖੀ, ਕਿਉਂਕਿ ਉਹ ਮੋਦੀ ਨੂੰ ਇਲੈਕਸ਼ਨ ਲੜਾਉਂਦੇ ਨੇ। ਅੱਜ ਜੇ ਦੇਸ਼ ਦੇ ਵਿੱਚ ਇਲੈਕਸ਼ਨ ਹੋਣ ਜਾ ਰਹੀ ਹੈ ਤਾਂ ਇਹਦਾ ਘੱਟੋ ਘੱਟ ਘੱਟੋ ਘੱਟ ਨਹੀਂ ਇੱਕ ਲੱਖ ਕਰੋੜ ਖਰਚਾ ਹੋਣਾ, ਇੱਕ ਲੱਖ ਕਰੋੜ। ਉਹ ਕੌਣ ਲਾ ਰਿਹਾ ਹੈ? ਉਹ ਅਡਾਨੀ ਅੰਬਾਨੀ ਰਲ ਕੇ ਮੋਦੀ ਨੂੰ ਪ੍ਰਧਾਨ ਮੰਤਰੀ ਬਣਾਉਣ ਵਾਸਤੇ ਤੁਲੇ ਹੋਏ ਨੇ। ਪਰ ਜੋ ਅੱਜ ਹਾਲਾਤ ਨੇ ਦੇਸ਼ ਦੇ, ਮੋਦੀ ਡੇਢ ਸੌ ਸੀਟ ਵੀ ਪਾਰ ਨਹੀਂ ਕਰ ਰਿਹਾ, ਕਿਉਂਕਿ ਲੋਕਾਂ ਨੇ ਦਸ ਸਾਲ ਦਾ ਰਾਜ ਮੋਦੀ ਦਾ ਦੇਖ ਲਿਆ, ਦੇਖ ਲਿਆ ਕਿ ਮੋਦੀ ਨੇ ਦਸ ਸਾਲਾਂ ਦੇ ਵਿੱਚ ਕਿਵੇਂ ਦੇਸ਼ ਦਾ ਨਿੰਬੂ ਵਾਂਗੂ ਨਿਚੋੜ ਕੇ ਰੱਖਤਾ। ਜਿਹਨੇ ਦਸ ਸਾਲਾਂ ਦੇ ਵਿੱਚ ਸਾਡੇ ਵਾਸਤੇ ਕੁਝ ਨਹੀਂ ਕੀਤਾ, ਕੀ ਆਉਣ ਵਾਲੇ ਪੰਜ ਸਾਲਾਂ 'ਚ ਸਾਡੇ ਵਾਸਤੇ ਕੁਝ ਕਰੂਗਾ? ਕਦੇ ਵੀ ਨਹੀਂ। ਸੋ ਵੀਰੋ, ਜੋ ਕੈਂਡੀਡੇਟ ਬੀਜੇਪੀ ਵੱਲੋਂ ਪਟਿਆਲੇ ਤੋਂ ਉਤਾਰਿਆ ਗਿਆ, ਤੁਹਾਨੂੰ ਪਤਾ ਤਿੰਨ ਵਾਰੀ ਪਹਿਲਾਂ ਐਮਪੀ ਰਹਿ ਚੁੱਕੀ ਆ ਪਟਿਆਲੇ ਜ਼ਿਲ੍ਹੇ ਤੋਂ, ਪਟਿਆਲੇ ਲੋਕ ਸਭਾ ਤੋਂ ਤਿੰਨ ਵਾਰੀ ਐਮਪੀ ਰਹੀ ਆ ਪਰਨੀਤ ਕੌਰ। ਤੁਹਾਡੇ ਲਈ ਕਿੰਨੀ ਕੁ ਵਾਰੀ ਆ ਕੇ ਗਈ ਹੈ? ਤੁਹਾਡੇ ਕਿਤੇ ਆ ਕੇ ਪੁੱਛਿਆ ਤੁਹਾਨੂੰ ਦੁੱਖ ਤਕਲੀਫ, ਕਦੇ ਤੁਹਾਡੀ ਖੁਸ਼ੀ 'ਚ, ਕਦੇ ਗਮੀ 'ਚ? ਜਿਹੜਾ ਪੰਦਰਾਂ ਸਾਲਾਂ 'ਚ ਆ ਕੇ ਕਦੇ ਤੁਹਾਡੇ ਵਿਹੜੇ 'ਚ ਨਹੀਂ ਆ ਕੇ ਗਿਆ, ਮੁਹੱਲੇ 'ਚ ਨਹੀਂ ਆ ਕੇ ਗਿਆ, ਤੁਸੀਂ ਕੀ ਸੋਚਦੇ ਹੋ ਅਗਲੀ ਵਾਰੀ ਜੇ ਤੁਸੀਂ ਬਣਾ ਦੋਗੇ ਤੁਹਾਡੇ ਆ ਕੇ ਜਾਊਗਾ? ਕਦੇ ਵੀ ਨਹੀਂ, ਕਦੇ। ਜਿਹੜਾ ਅਕਾਲੀ ਦਲ ਦਾ, ਉਹਦਾ ਜੀਰਕਪੁਰ ਤੋਂ ਜਿਹਨੂੰ ਮਿਲਣ ਜਾਣਾ ਹੋਵੇ, ਕੌਣ ਜਾਊਗਾ ਉੱਥੇ? ਮਿਲਣ ਜਾ ਸਕਦਾ? ਪਹਿਲਾਂ ਤੁਹਾਨੂੰ ਪੰਜ ਚਾਰ ਹਜ਼ਾਰ ਰੁਪਈਆ ਚਾਹੀਦਾ, ਫਿਰ ਗੱਡੀ ਕਿਰਾਏ ਤੇ ਕਰਨ ਜੇ, ਫਿਰ ਉੱਥੇ ਮਿਲਣ ਜਾਊਗਾ, ਫਿਰ ਮਿਲੂ ਪਤਾ ਨਹੀਂ ਨਹੀਂ, ਅਲੱਗ ਅਗਲੀ ਗੱਲ ਹੈ। ਵੀਰੋ, ਉਹਨਾਂ ਤੋਂ ਬਣਾ ਬਚਾ ਲਓ, ਕੁਛ ਨਹੀਂ ਹੈ। ਜਿਹੜਾ ਕਾਂਗਰਸ ਕੰਨੀਓ ਖੜਾ, ਉਹ ਤਾਂ ਪਹਿਲੇ ਹੀ ਕਹਿੰਦਾ ਮੈਂ ਕਿਸੇ ਦੇ ਨਹੀਂ ਜਾਂਦਾ, ਮੈਂ ਨਾ ਕਿਸੇ ਦੇ ਖੁਸ਼ੀ ਤੇ ਨਾ ਗਮੀ ਤੇ, ਨਾ ਮੈਨੂੰ ਲੋੜ ਆ ਵੋਟਾਂ ਪਾਉਣੀਆਂ ਨੇ ਪਾ ਦੋ, ਮੈਂ ਨਹੀਂ ਕਿਸੇ ਦੇ ਜਾਂਦਾ। ਤੁਸੀਂ ਕੀ ਸਮਝਦੇ ਹੋ, ਜਿਹੜਾ ਇੱਕ ਵਾਰੀ ਪਹਿਲਾਂ ਅਸੀਂ ਐਮਪੀ ਬਣਾ ਕੇ ਦੇਖ ਲਿਆ, ਉਹ ਤੋਂ ਹੁਣ ਕੋਈ ਉਮੀਦ ਰੱਖੀ ਜਾ ਸਕਦੀ? ਕਦੇ ਵੀ ਨਹੀਂ। ਮੈਂ ਤੁਹਾਨੂੰ ਭੈਣੋ ਭਰਾਵੋ ਇੱਕੋ ਹੀ ਬੇਨਤੀ ਕਰਦਾ ਕਿ ਤੁਸੀਂ ਆਮ ਆਦਮੀ ਪਾਰਟੀ ਦਾ ਜਿਹੜਾ ਉਮੀਦਵਾਰ ਹੈ ਡਾਕਟਰ ਬਲਬੀਰ, ਉਹਨੂੰ ਆਪਣੀ ਇੱਕ ਇੱਕ ਵੋਟ ਪਾਓ। ਮੈਂ ਤੁਹਾਡੇ ਵਿੱਚ ਹਾਂ, ਤੁਹਾਡੇ ਵਿੱਚ ਖੜਾ, ਹਮੇਸ਼ਾ ਤੁਹਾਡੇ ਵਿੱਚ ਰਹੂੰ।
ਆਮ ਆਦਮੀ ਪਾਰਟੀ।